ਸੋ ਆਓ ਅੱਜ ਜੋ ਆਪਾਂ ਬਾਬਾ ਦੀਪ ਸਿੰਘ ਜੀ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਗੁਰੂ ਪਾਤਸ਼ਾਹ ਦੀ ਗੋਦ ਵਿੱਚ ਬੈਠ ਕੇ ਮਨਾ ਰਹੇ ਹਾਂ, ਸੋ ਬਾਬਾ ਜੀ ਦੇ ਪਾਵਨ ਪਵਿੱਤਰ ਜੀਵਨ ਦੇ ਵਿੱਚੋਂ ਆਪਾਂ ਕੁਝ ਉਹਨਾਂ ਦਾ ਜੋ ਵੱਡਮੁੱਲਾ ਇਤਿਹਾਸ ਹੈ ਉਹ ਸਰਵਣ ਕਰੀਏ, ਕਿਉਂਕਿ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਨੇ ਜੋ ਕਾਰਨਾਮੇ ਕੀਤੇ, ਜੋ ਸਿੱਖੀ ਦੇ ਵਿੱਚ ਪਰਪੱਕ ਰਹਿ ਕੇ ਸੇਵਾਵਾਂ ਨਿਭਾਈਆਂ, ਉਹ ਗੁਰਮੁਖੋ ਬੇਅੰਤ ਹਨ ਤੇ ਬੇਮਿਸਾਲ ਹਨ। ਜਿਵੇਂ ਇਤਿਹਾਸ ਤੋਂ ਆਪ ਜੀ ਭਲੀ ਭਾਂਤ ਜਾਣੂ ਹੋ, ਇਹ ਬੰਦਗੀ ਦੀ ਸ਼ਕਤੀ ਹੈ, ਪਰਮੇਸ਼ਰ ਦੇ ਨਾਮ ਦੀ ਸ਼ਕਤੀ ਹੈ ਵੀ ਅੱਸੀ ਸਾਲ ਦੀ ਉਮਰ ਦੇ ਵਿੱਚ ਬਾਈ ਸੇਰ ਦਾ ਖੰਡਾ ਚੁੱਕ ਕੇ ਜ਼ਾਲਮਾਂ ਦਾ ਨਾਸ ਕਰਨਾ, ਭਾਵ ਮੈਦਾਨੇ ਜੰਗ ਦੇ ਵਿੱਚ ਜੂਝਣਾ, ਇਹ ਪਰਮੇਸ਼ਰ ਦੇ ਨਾਮ ਦੀ ਸ਼ਕਤੀ ਹੈ। ਸੋ ਰਹੋ ਵਿਚਾਰ ਬਾਬਾ ਦੀਪ ਸਿੰਘ ਜੀ ਦਾ ਜਨਮ ਪਾਹੂ ਪਿੰਡ ਪਾਹੂ ਵਿੰਡ ਦੇ ਨਗਰ ਵਿੱਚ, ਜੋ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੈਂਦਾ ਹੈ, ਪਾਹੂ ਵਿੰਡ ਨਗਰ। ਇਸ ਨਗਰ ਦੇ ਵਿੱਚ ਧੰਨ ਧੰਨ ਮਾਤਾ ਜਿਉਣੀ ਜੀ ਦੀ ਪਾਵਨ ਪਵਿੱਤਰ ਕੁੱਖ ਦੇ ਵਿੱਚੋਂ ਧੰਨ ਧੰਨ ਬਾਬਾ ਭਗਤੂ ਜੀ ਦੇ ਗ੍ਰਹਿ ਵਿਖੇ ਹੋਇਆ। ਔਰ ਜਨਮ ਵੇਲੇ ਮਾਤਾ ਜੀ ਔਰ ਪਿਤਾ ਜੀ ਨੇ ਬਾਬਾ ਜੀ ਦਾ ਨਾਮ ਰੱਖਿਆ ਦੀਪਾ, ਬਚਪਨ ਦਾ ਨਾਮ। ਤੇ ਗੁਰਮੁਖੋ ਬਾਬਾ ਭਗਤੂ ਜੀ ਤੇ ਸਤਿਕਾਰਯੋਗ ਮਾਤਾ ਜਿਉਣੀ ਜੀ ਇਹ ਬੜੀ ਬੰਦਗੀ ਵਾਲੇ ਸਨ, ਬਹੁਤ ਜ਼ਿਆਦਾ ਬੰਦਗੀ ਕਰਦੇ ਸਨ, ਕਿਉਂਕਿ ਇਹੋ ਜਿਹਾ ਸੂਰਮਾ ਇਹੋ ਜਿਹੀਆਂ ਕੁੱਖਾਂ ਦੇ ਵਿੱਚੋਂ, ਇਹੋ ਜਿਹੇ ਘਰਾਂ ਦੇ ਵਿੱਚ ਹੀ ਪੈਦਾ ਹੁੰਦਾ ਗੁਰਮੁਖੋ, ਜਿਹੜੀ ਮਾਂ ਦੀ ਕੁੱਖ ਪਰਮੇਸ਼ਰ ਦਾ ਨਾਮ ਜਪ ਜਪ ਕੇ ਪਵਿੱਤਰ ਹੋਈ ਹੋਵੇ।
ਔਰ ਫਿਰ ਇਹੋ ਜਿਹੇ ਸੂਰਮੇ ਗੁਰਸਿੱਖ ਉਹਨਾਂ ਮਾਤਾਵਾਂ ਦੀ ਕੁੱਖ ਦੇ ਵਿੱਚੋਂ ਜਨਮ ਲੈਂਦੇ ਨੇ। ਹੁਣ ਬਾਬਾ ਦੀਪ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਵੀ ਬੇਅੰਤ ਗੁਰਮੁਖੋ ਬੰਦਗੀ ਕਰਦੇ ਸਨ। ਪਿਤਾ ਜੀ ਨੇ ਵੀ ਬੇ- ਬੇਅੰਤ ਬੰਦਗੀ ਕੀਤੀ, ਤਾਂ ਐਡੇ ਵੱਡੇ ਯੋਧੇ ਨੂੰ ਗੁਰਮੁਖੋ ਮਾਤਾ ਜੀ ਨੇ ਜਨਮ ਦਿੱਤਾ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ, ਉੱਥੇ ਹਾਜ਼ਰੀਆਂ ਭਰਨੀਆਂ, ਸੇਵਾ ਕਰਨੀ, ਸਿਮਰਨ ਕਰਨਾ। ਤੇ ਗੁਰਮੁਖੋ ਇੱਕ ਦਿਨ ਮਾਤਾ ਪਿਤਾ ਜੀ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮਾਤਾ ਪਿਤਾ ਨੇ ਨਮਸਕਾਰ ਕੀਤੀ ਤੇ ਨਾਲ ਹੀ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਵੀ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਤੇ ਜਦੋਂ ਬਾਬਾ ਦੀਪ ਸਿੰਘ ਜੀ ਨੇ ਨਮਸਕਾਰ ਕੀਤੀ ਨਾ, ਹਾਲੇ ਬਚਪਨ ਹੈ ਗੁਰਮੁਖੋ, ਤੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾ ਆਪ ਦੇ ਕੋਲ ਬਿਠਾਇਆ ਬਾਬਾ ਦੀਪ ਸਿੰਘ ਜੀ ਨੂੰ। ਜਿਹੜੇ ਆਸਣ ਤੇ ਸਤਿਗੁਰੂ ਜੀ ਬੈਠੇ, ਆਪ ਦੇ ਕੋਲ ਉਸ ਆਸਣ ਦੇ ਨਾਲ ਬਿਠਾਇਆ। ਔਰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਬਾਬਾ ਜੀ ਦੇ ਮਾਤਾ ਪਿਤਾ ਨੇ ਬੇਅੰਤ ਸੇਵਾ ਕੀਤੀ। ਗੁਰਮੁਖੋ ਜਦੋਂ ਗਿਆਰਾਂ ਬਾਰਾਂ ਬਾਰਾਂ ਸਾਲ ਦੀ ਉਮਰ ਹੋਈ ਤੇ ਬਾਬਾ ਦੀਪ ਸਿੰਘ ਜੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਛਕਾਇਆ ਗਿਆ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਪਹਿਲਾਂ ਮਾਤਾ ਪਿਤਾ ਨੇ ਨਾਮ ਰੱਖਿਆ ਦੀਪਾ, ਤੇ ਜਦੋਂ ਖੰਡੇ ਬਾਟੇ ਦੀ ਪੌਲ ਲੈ ਲਈ, ਅੰਮ੍ਰਿਤ ਛਕ ਲਿਆ, ਫਿਰ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਨਾਮ ਰੱਖਿਆ ਗਿਆ ਦੀਪ ਸਿੰਘ। ਤੇ ਗੁਰਮੁਖੋ ਬੇਅੰਤ ਸੇਵਾ ਬਾਬਾ ਦੀਪ ਸਿੰਘ ਜੀ ਨੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਕੀਤੀ। ਇੱਕ ਦਿਨ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰਮੁਖੋ ਗੁਰੂ ਕੇ ਲੰਗਰਾਂ ਵਿੱਚ ਨਾ ਸੰਗਤਾਂ ਦੇ ਜੂਠੇ ਬਰਤਨਾਂ ਦੀ ਸੇਵਾ ਕਰ ਰਹੇ। ਬੜੇ ਰੀਝ ਦੇ ਨਾਲ ਤੇ ਬੜਾ ਮਨ ਲਾ ਕੇ ਬਾਬਾ ਦੀਪ ਸਿੰਘ ਜੀ ਸੇਵਾ ਕਰਦੇ ਸਨ ਗੁਰਮੁਖੋ। ਤਾਂ ਹੀ ਐਡੀ ਵੱਡੀ ਕੁਰਬਾਨੀ ਜਿਹੜੀ ਹੈ ਨਾ ਬਾਬਾ ਦੀਪ ਸਿੰਘ ਜੀ ਨੇ ਕੀਤੀ ਹੈ। ਔਰ ਗੁਰਮੁਖੋ, ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਲੰਗਰਾਂ ਵਿੱਚ ਗਏ। ਕੀ ਦੇਖਦੇ ਨੇ? ਬਾਬਾ ਦੀਪ ਸਿੰਘ ਜੀ ਬੜੀ ਰੀਝ ਦੇ ਨਾਲ, ਬੜੇ ਪ੍ਰੇਮ ਦੇ ਨਾਲ ਨਾ ਬਾਟੇ ਮਾਂਜ ਰਹੇ ਨੇ ਔਰ ਮਾਂਜੀ ਜਾਂਦੇ ਆ, ਮਾਂਜੀ ਜਾਂਦੇ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿਛਲੇ ਪਾਸੇ ਖੜ ਕੇ ਦੇਖੀ ਜਾ ਰਹੇ। ਜਦੋਂ ਕਾਫੀ ਸਮਾਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੜੇ ਰਹੇ ਨਾ, ਤੇ ਬਾਬਾ ਦੀਪ ਸਿੰਘ ਜੀ ਆਪਣੇ ਧਿਆਨ ਦੇ ਨਾਲ ਸੇਵਾ ਦੇ ਵਿੱਚ ਰੁੱਝੇ ਨੇ ਔਰ ਬਰਤਨ ਸਾਫ਼ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਮਾਂਜ ਲੈਂਦੇ ਆ, ਧੋ ਲੈਂਦੇ ਆ, ਮਾਂਜ ਲੈਂਦੇ ਆ, ਧੋ ਲੈਂਦੇ ਆ। ਕਾਫੀ ਸਮਾਂ ਜਦੋਂ ਇਹ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਖਿਆ ਨਾ, ਤੇ ਫਿਰ ਬਾਬਾ ਦੀਪ ਸਿੰਘ ਜੀ ਨੂੰ ਪੁੱਛਣਾ ਕੀਤਾ ਵੀ ਦੀਪ ਸਿਆਂ, ਬਰਤਨ ਤਾਂ ਇੱਕ ਵਾਰੀ ਮਾਂਜ ਕੇ ਧੋ ਦਈਏ ਤੇ ਸੁੱਚਾ ਹੋ ਜਾਂਦਾ ਏ, ਅਸੀਂ ਕਾਫੀ ਸਮੇਂ ਦੇ ਤੈਨੂੰ ਦੇਖ ਰਹੇ ਹਾਂ, ਤੂੰ ਬਰਤਨ ਨੂੰ ਮਾਂਜ ਲੈਣਾ ਹੈ, ਧੋ ਲੈਣਾ ਹੈ, ਮਾਂਜ ਲੈਣਾ, ਧੋ ਲੈਣਾ ਹੈ, ਕੀ ਕਾਰਨ ਹੈ? ਗੁਰਮੁਖੋ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਕਲਗੀਆਂ ਵਾਲਿਆ ਪਾਤਸ਼ਾਹ, ਇਹ ਮੈਂ ਤਾਂ ਵਾਰੀ-ਵਾਰੀ ਮਾਂਜਦਾ ਤੇ ਧੋਂਦਾ, ਜਿੰਨੀ ਦੇਰ ਤੱਕ ਬਰਤਨਾਂ ਦੇ ਵਿੱਚੋਂ ਮੈਨੂੰ ਤੁਹਾਡੇ ਦਰਸ਼ਨ ਨਹੀਂ ਨਾ ਹੁੰਦੇ, ਉਨੀ ਦੇਰ ਤੱਕ ਮੈਂ ਇਹਨਾਂ ਬਰਤਨਾਂ ਨੂੰ ਮਾਂਜੀ ਜਾਂਦਾ ਵੀ ਜਦੋਂ ਤੁਹਾਡੇ ਦਰਸ਼ਨ ਇਹਨਾਂ ਬਰਤਨਾਂ ਦੇ ਵਿੱਚ ਹੋਣਗੇ ਉਦੋਂ ਹੀ ਅਸਲ ਵਿੱਚ ਇਹ ਬਰਤਨ ਸਾਫ਼ ਹੋਣਾ ਹੈ। ਤੇ ਗੁਰਮੁਖ ਜਦੋਂ ਇਹ ਬਚਨ ਬਾਬਾ ਦੀਪ ਸਿੰਘ ਜੀ ਨੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੁਣਾਏ, ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਜ਼ਿਆਦਾ ਖੁਸ਼ ਹੋਏ ਔਰ ਬਾਬਾ ਦੀਪ ਸਿੰਘ ਜੀ ਨੂੰ ਨਾ ਆਪਣੀ ਗਲਵੱਕੜੀ ਦੇ ਵਿੱਚ ਲਿਆ, ਜੱਫੀ ਪਾਈ ਘੁੱਟ ਕੇ, ਕਹਿੰਦੇ ਵਾਹ ਵੀ ਦੀਪ ਸਿਆਂ, ਤੂੰ ਇਹ ਬਰਤਨ ਨਹੀਂ ਸਾਫ਼ ਕਰ ਰਿਹਾ, ਤੂੰ ਤਾਂ ਆਪਣਾ ਹਿਰਦਾ ਸਾਫ਼ ਕਰ ਰਿਹਾ, ਹਿਰਦਾ। ਤੇ ਗੁਰਮੁਖੋ ਇਸ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾ ਬਾਬਾ ਦੀਪ ਸਿੰਘ ਨੂੰ ਘੁੱਟ ਕੇ ਜੱਫੀ ਪਾਈ ਤੇ ਵਰ ਦਿੱਤਾ ਕਿ ਤੂੰ ਬਹੁਤ ਵੱਡੇ ਵੱਡੇ ਕਾਰਨਾਮੇ ਕਰੇਗਾ, ਬਹੁਤ ਵੱਡੀ ਤੂੰ ਪੰਥ ਦੀ ਸੇਵਾ ਕਰੇਗਾ, ਕੌਮ ਦੀ ਸੇਵਾ ਕਰੇਗਾ। ਇਹ ਗੁਰਮੁਖੋ ਵਰ ਬਾਬਾ ਦੀਪ ਸਿੰਘ ਜੀ ਨੂੰ ਬਚਪਨ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪ੍ਰਾਪਤ ਹੋ ਗਿਆ।
ਖੁਸ਼ੀਆਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਪ੍ਰਾਪਤ ਹੋਈਆਂ। ਔਰ ਗੁਰਮੁਖੋ, ਸਮਾਂ ਪਿਆ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ, ਬੜੇ ਜ਼ਿਆਦੇ ਯੁੱਧ ਹੋਏ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਾੜੀ ਰਾਜਿਆਂ ਨਾਲ, ਮੁਗਲਾਂ ਦੀਆਂ ਫੌਜਾਂ ਨਾਲ। ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਗਰ ਦੇ ਵਿੱਚ ਭੇਜ ਦਿੱਤਾ। ਔਰ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਗੁਰਮੁਖੋ ਆਪਣੇ ਨਗਰ ਬਾਹੂਵਿੰਡ ਆ ਜਾਂਦੇ ਨੇ। ਇਧਰੋਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਜੋ ਸਹੁੰਆਂ ਖਾ ਕੇ ਕਹਿ ਦਿੱਤਾ ਕਿ ਕਲਗੀਆਂ ਵਾਲਿਆ ਬਾਦਸ਼ਾਹ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਓ, ਅਸੀਂ ਗਾਂ ਦੀ ਤੇ ਕੁਰਾਨ ਸ਼ਰੀਫ ਦੀ ਸਹੁੰ ਖਾਂਦੇ ਹਾਂ। ਸੋ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਰਦਿਆਂ ਹੋਇਆਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਲ੍ਹਾ ਛੱਡਤਾ। ਇਹ ਇਤਿਹਾਸ ਤੁਸੀਂ ਪਿਛਲੇ ਦਿਨੀ ਸਰਵਣ ਕਰਕੇ ਆਏ ਹੋ। ਸੋ ਗੁਰਮੁਖੋ, ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਔਰ ਬਾਬਾ ਦੀਪ ਸਿੰਘ ਜੀ ਜਵਾਨ ਹੋ ਜਾਂਦੇ ਨੇ। ਤੇ ਬਾਬਾ ਦੀਪ ਸਿੰਘ ਜੀ ਹੋਰੀ ਫਿਰ ਗੁਰਮੁਖੋ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਮਿਲਦੇ ਨੇ। ਇੱਥੇ ਫਿਰ ਬਾਬਾ ਜੀ ਨੇ ਬੇਅੰਤ ਗੁਰਮੁਖੋ ਸੇਵਾ ਜਿਹੜੀ ਹੈ ਉਹ ਨਿਭਾਉਣੀ ਕੀਤੀ ਔਰ ਬੰਦਗੀ ਵੀ ਜਿਹੜੀ ਹੈ ਦਮਦਮਾ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨੇ ਬੇਅੰਤ ਕੀਤੀ। ਆਪ ਜੀ ਨੇ ਤਖਤ ਦਮਦਮਾ ਸਾਹਿਬ ਦੇ ਦਰਸ਼ਨ ਕੀਤੇ ਹੋਣੇ, ਉੱਥੇ ਬਾਬਾ ਜੀ ਦਾ ਸਥਾਨ ਬਣਿਆ ਜਿੱਥੇ ਬੈਠ ਕੇ ਬਾਬਾ ਜੀ ਬੰਦਗੀ ਕਰਦੇ ਰਹੇ। ਔਰ ਗੁਰਮੁਖੋ, ਬਹੁਤ ਵੱਡਾ ਕਾਰਜ ਬਾਬਾ ਦੀਪ ਸਿੰਘ ਜੀ ਨੇ ਇਹ ਕੀਤਾ ਕਿ ਚਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆਪਣੇ ਹੱਥੀਂ ਬਾਬਾ ਦੀਪ ਸਿੰਘ ਜੀ ਨੇ ਲਿਖੇ, ਹੱਥ ਲਿਖਤ ਬਾਬਾ ਦੀਪ ਸਿੰਘ ਜੀ ਦੀਆਂ। ਇਹ ਬਹੁਤ ਵੱਡਾ ਕਾਰਜ ਬਾਬਾ ਦੀਪ ਸਿੰਘ ਜੀ ਨੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਕੀਤੇ। ਔਰ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਦਮਦਮਾ ਸਾਹਿਬ ਦੀ ਧਰਤੀ ਤੇ ਲਿਖਾਉਣਾ ਕੀਤਾ ਨਾ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੂੰ ਲਿਖਾਰੀ ਲਾ ਕੇ, ਤੇ ਉਦੋਂ ਨਾਲ ਬਾਬਾ ਦੀਪ ਸਿੰਘ ਜੀ ਕੋਲੋਂ ਵੀ ਗੁਰਮੁਖੋ ਇਹ ਸੇਵਾ ਲਈ। ਔਰ ਉਸ ਤੋਂ ਬਾਅਦ ਫਿਰ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਖੁਦ ਫਿਰ ਚਾਰ ਸਰੂਪ ਜਿਹੜੇ ਆ ਉਹ ਲਿਖਣੇ ਕੀਤੇ। ਇਹ ਮਹਾਨ ਸੇਵਾ ਬਾਬਾ ਦੀਪ ਸਿੰਘ ਜੀ ਦੇ ਹਿੱਸੇ ਵਿੱਚ ਆਈ। ਔਰ ਗੁਰਮੁਖੋ ਇੱਥੇ ਬੇਅੰਤ ਬਾਬਾ ਜੀ ਨੇ ਬੰਦਗੀ ਕੀਤੀ। ਔਰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੋਂ ਹਜ਼ੂਰ ਸਾਹਿਬ ਦੀ ਧਰਤੀ ਨੂੰ ਜਾਂਦੇ ਨੇ, ਨੰਦੇੜ ਦੀ ਧਰਤੀ ਨੂੰ, ਤੇ ਬਾਬਾ ਦੀਪ ਸਿੰਘ ਜੀ ਹੋਰਾਂ ਦਾ ਪਹਿਰਾ ਫਿਰ ਇੱਥੇ ਲਾ ਕੇ ਜਾਂਦੇ ਨੇ ਕਿ ਤੁਸੀਂ ਇੱਥੇ ਹੁਣ ਸੇਵਾ ਸੰਭਾਲ ਜਿਹੜੀ ਹੈ ਉਹ ਕਰਨੀ ਹੈ। ਔਰ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਫਿਰ ਇੱਥੇ ਸੇਵਾ ਸੰਭਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰ ਤੇ ਬੇਅੰਤ ਸੇਵਾ ਕੀਤੀ। ਔਰ ਸਮਾਂ ਆਇਆ ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਦੇ ਹਨ, ਤੇ ਜਦੋਂ ਚਮਕੌਰ ਦੀ ਗੜ੍ਹੀ ਦਾ ਸਾਰਾ ਇਤਿਹਾਸ, ਸਾਰਾ ਉਹ ਸਮਾਂ ਸਰਵਣ ਕੀਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਬਾਬਾ ਦੀਪ ਸਿੰਘ ਨੇ ਕਿਹਾ ਕਿ ਪਾਤਸ਼ਾਹ ਜੀ ਕਿਰਪਾ ਕਰਨੀ ਸੀ, ਮੈਨੂੰ ਵੀ ਸੱਦਦੇ, ਮੈਂ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਤੁਹਾਡੇ ਦੂਸਰੇ ਪਿਆਰੇ ਸਿੱਖਾਂ ਵਾਂਗੂ ਸ਼ਹੀਦੀ ਪ੍ਰਾਪਤ ਕਰਦਾ। ਤੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਫਿਰ ਬਚਨ ਕੀਤਾ, ਨਹੀਂ ਦੀਪ ਸਿੰਘ, ਤੇਰੇ ਕੋਲੋਂ ਬਹੁਤ ਵੱਡੀ ਸੇਵਾ ਜਿਹੜੀ ਹੈ ਉਹ ਹਾਲੇ ਲੈਣੀ ਹੈ। ਇਹ ਬਚਨ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਰਮੁਖੋ ਬਾਬਾ ਦੀਪ ਸਿੰਘ ਜੀ ਨੂੰ ਕਹੇ। ਔਰ ਗੁਰਮੁਖੋ ਬਾਬਾ ਦੀਪ ਸਿੰਘ ਜੀ ਇਸ ਪਾਵਨ ਸਥਾਨ ਤੇ ਫਿਰ ਸੇਵਾ ਨਿਭਾਉਂਦੇ ਰਹੇ। ਔਰ ਇੱਥੋਂ ਹੀ ਗੁਰਮੁਖੋ ਦਮਦਮੀ ਟਕਸਾਲ ਦੀ ਆਰੰਭਤਾ ਹੋਈ ਔਰ ਦਮਦਮੀ ਟਕਸਾਲ ਦੇ ਮੁਖੀ, ਪਹਿਲੇ ਮੁਖੀ ਸਭ ਤੋਂ ਬਾਬਾ ਦੀਪ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਗੁਰਮੁਖੋ ਬੜੀ ਜ਼ਿਆਦੀ ਗੁਰਬਾਣੀ ਦੀ ਵਿਆਖਿਆ ਕੀਤੀ ਔਰ ਗੁਰਬਾਣੀ ਗੁਰਸਿੱਖਾਂ ਨੂੰ ਸਿਖਾਈ। ਕਲਗੀਆਂ ਵਾਲੇ ਪਾਤਸ਼ਾਹ ਜੀ ਹੁਕਮ ਕਰਕੇ ਗਏ ਸਨ ਕਿ ਦੀਪ ਸਿੰਘ ਜੀ, ਤੁਸੀਂ ਗੁਰਬਾਣੀ ਗਾਂਹ ਸਿਖਾਉਣੀ ਆ, ਅਰਥ ਸਿਖਾਉਣੇ ਨੇ ਔਰ ਹੋਰਾਂ ਨੂੰ ਗਾਂਹ ਇਹ ਦਾਤ ਜਿਹੜੀ ਹੈ ਗੁਰਬਾਣੀ ਦੀ ਇਹ ਵੰਡਣੀ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਫਿਰ ਗੁਰਮੁਖੋ ਤਨ ਦੇਹੀ ਦੇ ਨਾਲ ਬੜੇ ਪ੍ਰੇਮ ਦੇ ਨਾਲ ਇਹ ਸੇਵਾਵਾਂ ਜਿਹੜੀਆਂ ਦਮਦਮਾ ਸਾਹਿਬ ਦੀ ਧਰਤੀ ਤੇ ਨਿਭਾਉਣੀਆਂ ਕੀਤੀਆਂ। ਸਮਾਂ ਆਇਆ ਗੁਰਮੁਖੋ ਅਬਦਾਲੀ ਦਾ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਅਬਦਾਲੀ ਨੇ ਗੁਰਮੁਖੋ ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਸੀ ਅੰਮ੍ਰਿਤ ਸਾਹਿਬ ਦਾ ਪੂਰਿਆ, ਬੇਅਦਬੀ ਕੀਤੀ। ਔਰ ਜਦੋਂ ਇਸ ਗੱਲ ਦਾ ਪਤਾ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਲੱਗਿਆ ਤੇ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਫਿਰ ਦਮਦਮਾ ਸਾਹਿਬ ਦੀ ਧਰਤੀ ਤੋਂ ਗੁਰਮੁਖੋ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਔਰ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਉਹਨਾਂ ਨੂੰ ਸੋਧਣ ਵਾਸਤੇ ਤਿਆਰੀ ਕੀਤੀ। ਔਰ ਦਮਦਮਾ ਸਾਹਿਬ ਦੀ ਧਰਤੀ ਤੋਂ ਬਾਬਾ ਦੀਪ ਸਿੰਘ ਜੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਗੁਰਮੁਖੋ ਚਾਲੇ ਪਾਉਂਦੇ ਨੇ। ਰਸਤੇ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਅਬਦਾਲੀ ਤੋਂ ਦਰਬਾਰ ਸਾਹਿਬ ਦਾ ਬਦਲਾ ਲੈਣ ਵਾਸਤੇ ਜਾ ਰਹੇ ਨੇ, ਅਬਦਾਲੀ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਹੈ, ਸਰੋਵਰ ਨੂੰ ਪੂਰਿਆ ਹੈ ਔਰ ਨਿਹੱਥੇ ਸਿੱਖਾਂ ਨੂੰ ਸ਼ਹੀਦ ਕੀਤਾ ਹੈ। ਤੇ ਗੁਰਮੁਖੋ ਕਾਫੀ ਇਧਰੋਂ ਮਾਲਵੇ ਦੀ ਸੰਗਤ ਬਾਬਾ ਦੀਪ ਸਿੰਘ ਜੀ ਨਾਲ ਗੁਰੂ ਕੇ ਪਿਆਰੇ ਸਿੱਖ ਔਰ ਫਿਰ ਮਾਝੇ ਦੇ ਵਿੱਚੋਂ ਗੁਰੂ ਕੇ ਸਿੱਖ ਬਾਬਾ ਦੀਪ ਸਿੰਘ ਜੀ ਦੇ ਨਾਲ ਗੁਰਮੁਖੋ ਅਬਦਾਲੀ ਦੇ ਨਾਲ ਯੁੱਧ ਕਰਨ ਵਾਸਤੇ ਚੱਬੇ ਦੀ ਧਰਤੀ ਤੇ ਪਹੁੰਚਦੇ ਨੇ। ਫਿਰ ਇੱਥੇ ਗੁਰਮੁਖੋ ਚੱਬੇ ਦੀ ਧਰਤੀ ਤੋਂ ਥੋੜਾ ਜਿਹਾ ਪਿੱਛੇ ਅਸਥਾਨ ਬਣਿਆ ਹੈ ਬਾਬਾ ਜੀ ਦੀ ਯਾਦ ਦੇ ਵਿੱਚ। ਇੱਥੇ ਬਾਬਾ ਜੀ ਨੇ ਪਹਿਲਾਂ ਅਰਦਾਸਾ ਦਮਦਮਾ ਸਾਹਿਬ ਦੀ ਧਰਤੀ ਤੇ ਸੋਧਿਆ ਔਰ ਮੁੜ ਕੇ ਇੱਥੇ ਜਾ ਕੇ ਅਰਦਾਸਾ ਸੋਧਿਆ ਤੇ ਲਕੀਰ ਖਿੱਚੀ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੇ ਨਾਲ। ਬਾਬਾ ਜੀ ਕਹਿਣ ਲੱਗੇ ਕਿ ਭਾਈ ਜਿਨ੍ਹਾਂ ਨੂੰ ਤਾਂ ਘਰ ਪਿਆਰੇ ਨੇ, ਪਰਿਵਾਰ ਪਿਆਰੇ ਨੇ, ਉਹ ਲੀਕ ਨਾ ਟੱਪਿਓ, ਔਰ ਜਿਨ੍ਹਾਂ ਨੂੰ ਸਿੱਖੀ ਪਿਆਰੀ ਹੈ, ਗੁਰੂ ਨਾਲ ਪਿਆਰ ਹੈ, ਉਹ ਇਹ ਲਕੀਰ ਜਿਹੜੀ ਹੈ ਟੱਪ ਆਇਆ ਜੀ। ਭਾਵ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ ਉਹ ਲਕੀਰ ਟੱਪਿਆ ਜੇ ਤੇ ਬਚਨ ਬਚਨ ਤੋਂ ਕਿਸੇ ਨਹੀਂ ਖਿਸਕਣਾ, ਕਿਉਂਕਿ ਗੁਰੂ ਦੀ ਬਾਣੀ ਕਹਿੰਦੀ ਹੈ ਜਿਹੜਾ ਭਾਈ ਬਚਨ ਕਰਕੇ ਖਿਸਕ ਜਾਂਦਾ ਉਹ ਨਰ, ਉਹ ਮਨੁੱਖ ਮਾਈ ਭਾਈ ਕੱਚਾ ਹੈ। ਬਚਨ ਕਰੇ ਸੋ ਖਿਸਕ ਜਾਏ ਸੋਈ ਨਰ ਕੱਚਾ। ਬਾਬਾ ਜੀ ਕਹਿੰਦੇ ਵੀ ਉਹ ਲਕੀਰ ਟੱਪਿਓ ਭਾਈ ਜਿਹਨੇ ਬਚਨ ਦੇ ਉੱਤੇ ਪੂਰਾ ਪਹਿਰਾ ਦੇਣਾ ਹੈ, ਤੇ ਜਿਨ੍ਹਾਂ ਨੂੰ ਪਰਿਵਾਰ ਪਿਆਰਾ ਹੈ, ਬੱਚੇ ਪਿਆਰੇ ਨੇ, ਘਰ ਪਿਆਰਾ ਹੈ, ਉਹ ਇਹ ਲਕੀਰ ਨਾ ਟੱਪਿਓ। ਬਾਬਾ ਜੀ ਦਾ ਕਹਿਣ ਦਾ ਮਤਲਬ ਇਹ ਸੀ ਕਿ ਮੈਦਾਨੇ ਜੰਗ ਦੇ ਵਿੱਚ ਕੋਈ ਪਿੱਠ ਵਿਖਾ ਕੇ ਭੱਜੇ ਨਾ, ਔਰ ਇਹ ਨਾ ਕੋਈ ਕਵੇ ਕਿ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਮੈਦਾਨੇ ਜੰਗ ਦੇ ਵਿੱਚੋਂ ਡਰ ਕੇ ਭੱਜ ਗਏ। ਔਰ ਗੁਰਮੁਖੋ ਜਦੋਂ ਬਾਬਾ ਜੀ ਨੇ ਫਿਰ ਅੰਦਾਜ਼ਾ ਸੋਧਿਆ, ਲਕੀਰ ਖਿੱਚੀ ਤੇ ਇਸ ਲਕੀਰ ਨੂੰ ਮਰ ਜੀਵੜਿਆਂ ਨੇ ਪਾਰ ਕੀਤਾ ਤੇ ਫਿਰ ਚੱਬੇ ਦੀ ਧਰਤੀ ਤੇ ਪਹੁੰਚਦੇ ਗੁਰਮੁਖੋ। ਚੱਬੇ ਦੀ ਧਰਤੀ ਤੇ ਗੁਰਮੁਖੋ ਫਿਰ ਘਮਸਾਨ ਦਾ ਯੁੱਧ ਹੁੰਦਾ। ਘਮਸਾਨ ਦਾ ਯੁੱਧ ਬਹੁਤ ਤਕੜਾ ਯੁੱਧ ਹੁੰਦਾ ਹੈ। ਅਬਦਾਲੀ ਦੀਆਂ ਲੱਖਾਂ ਦੀ ਗਿਣਤੀ ਵਿੱਚ ਫੌਜ ਤੇ ਇੱਧਰ ਗੁਰੂ ਕੇ ਪਿਆਰੇ ਸਿੱਖ ਬਾਬਾ ਦੀਪ ਸਿੰਘ ਦੀ ਅਗਵਾਈ ਵਿੱਚ, ਬਾਬਾ ਨੌਧ ਸਿੰਘ ਦੀ ਅਗਵਾਈ ਵਿੱਚ ਗਿਣਤੀ ਦੇ ਸਿੱਖ ਗੁਰਮੁਖੋ, ਜਿਹੜੇ ਬਚਨ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਵੀ ਸਵਾ ਲੱਖ ਨਾਲ ਇੱਕ ਇੱਕ ਸਿੱਖ ਨੂੰ ਲੜਾ ਦੇਵਾਂਗਾ, ਚਮਕੌਰ ਸਾਹਿਬ ਦੀ ਧਰਤੀ ਤੇ ਵੀ ਪੂਰੇ ਕੀਤੇ। ਤੇ ਇੱਥੇ ਗੁਰਮੁਖੋ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਵੀ ਫਿਰ ਉਹ ਬਚਨ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰੇ ਕੀਤੇ। ਸਵਾ ਸਵਾ ਲੱਖ ਦੇ ਨਾਲ ਫਿਰ ਇਹ ਗੁਰੂ ਕੇ ਸਿੱਖ ਗੁਰਮੁਖੋ ਲੜੇ। ਬੜਾ ਭਿਆਨਕ ਯੁੱਧ ਜਿਹੜਾ ਇੱਥੇ ਹੋਇਆ ਗੁਰਮੁਖੋ, ਤੇ ਬਹੁਤ ਜ਼ਿਆਦਾ ਅਬਦਾਲੀ ਦੀਆਂ ਫੌਜਾਂ ਦਾ ਨੁਕਸਾਨ ਹੋਇਆ। ਔਰ ਇੱਥੇ ਗੁਰਮੁਖੋ ਤੁਸੀਂ ਦਰਸ਼ਨ ਸਾਰੀਆਂ ਸੰਗਤਾਂ ਨੇ ਕੀਤੇ ਹੋਣੇ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ, ਤੇ ਜਿੱਥੇ ਬਾਬਾ ਨੌਧ ਸਿੰਘ ਜੀ ਸ਼ਹੀਦ ਹੁੰਦੇ ਨੇ ਉਸ ਜਗ੍ਹਾ ਤੇ ਅੱਜ ਉਹ ਸਥਾਨ ਬਣਿਆ। ਹਰ ਇੱਕ ਚੀਜ਼ ਉੱਥੇ ਰੁਕ ਕੇ ਜਾਂਦੀ ਹੈ, ਨਮਸਕਾਰ ਕਰਕੇ ਜਾਂਦੀ ਹੈ। ਬਾਬਾ ਨੌਧ ਸਿੰਘ ਜੀ ਸ਼ਹੀਦ ਹੋ ਗਏ। ਹੋਰ ਗੁਰੂ ਕੇ ਪਿਆਰੇ ਬਹੁਤ ਗੁਰੂ ਕੇ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਗੁਰਮੁਖੋ ਆਖਰਕਾਰ ਕੀ ਹੋਇਆ, ਜੰਗ ਕਰਦਿਆਂ ਕਰਦਿਆਂ, ਯੁੱਧ ਕਰਦਿਆਂ ਕਰਦਿਆਂ ਬਾਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਸੀ ਧੜ ਨਾਲੋਂ ਲੱਥ ਕੇ ਜਦੋਂ ਵਾਰ ਕੀਤਾ ਅਬਦਾਲੀ ਨੇ ਤੇ ਗੁਰਮੁਖੋ ਸੀਸ ਕੱਟਿਆ ਗਿਆ। ਤੇ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਅਰਦਾਸ ਬੇਨਤੀ ਇਹ ਕੀਤੀ ਸੀ ਕਿ ਜਿੰਨੀ ਦੇਰ ਤੱਕ ਮੈਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾ ਲੈਂਦਾ, ਉਨੀ ਦੇਰ ਤੱਕ ਸ਼ਹੀਦੀ ਪ੍ਰਾਪਤ ਨਹੀਂ ਕਰਾਂਗਾ, ਔਰ ਉਨੀ ਦੇਰ ਤੱਕ ਮੇਰੇ ਜਿਹੜੇ ਸਵਾਸ ਹੈ ਉਹ ਇਸ ਸਰੀਰ ਤੋਂ ਨਹੀਂ ਨਿਕਲਣਗੇ। ਤੇ ਗੁਰਮੁਖੋ ਜਦੋਂ ਇਹ ਅਰਦਾਸ ਬੇਨਤੀ ਕੀਤੀ ਨਾ, ਕਿਉਂਕਿ ਗੁਰੂ ਕਾ ਜਿਹੜਾ ਸਿੱਖ ਹੈ ਨਾ, ਪੂਰਨ ਸਿੱਖ ਹੈ ਜਿਹੜਾ ਗੁਰੂ ਦੇ ਨਾਲ ਇੱਕ ਮਿੱਕ ਹੈ, ਉਹ ਜਿਹੜੀ ਅਰਦਾਸ ਕਰ ਲਵੇ ਉਸ ਅਰਦਾਸ ਤੋਂ ਪਿੱਛੇ ਨਹੀਂ ਹਟਦਾ। ਉਹਦਾ ਸਰੀਰ ਭਾਵੇਂ ਲੱਗ ਜਾਵੇ, ਸ਼ਹੀਦ ਹੋ ਜਾਵੇ, ਪਰ ਅਰਦਾਸ ਤੋਂ ਪਿੱਛੇ ਨਹੀਂ ਹਟਦਾ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ। ਇਹ ਜਿਹੜੇ ਗੁਰਸਿੱਖ ਗੁਰਪਿਆਰੇ ਗੁਰਮੁਖੋ ਗੁਰੂ ਨਾਲ ਜੁੜੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੈ। ਔਰ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ ਔਰ ਗੁਰਮੁਖੋ ਜਦੋਂ ਚੱਬੇ ਦੀ ਧਰਤੀ ਦੇ ਉੱਤੇ ਮੈਦਾਨੇ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਨਾ, ਤੇ ਫਿਰ ਹੋਣੀ ਇੱਥੇ ਖਿੜਖੜਾ ਕੇ ਹੱਸੀ।
ਕਹਿਣ ਲੱਗੀ, ਦੀਪ ਸਿਆਂ, ਤੂੰ ਤਾਂ ਬੜੀਆਂ ਡੀਂਗਾਂ ਮਾਰਦਾ ਸੀ, ਬੜਾ ਕਹਿੰਦਾ ਸੀ ਵੀ ਮੈਂ ਉਨੀ ਦੇਰ ਤੱਕ ਸ਼ਹੀਦ ਨਹੀਂ ਹੋਣਾ ਜਿੰਨੀ ਦੇਰ ਤੱਕ ਦਰਬਾਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾ ਲੈਂਦਾ। ਦਰਬਾਰ ਸਾਹਿਬ ਦਾ ਇੱਥੋਂ ਹਾਲੇ ਤਿੰਨ ਚਾਰ ਕਿਲੋਮੀਟਰ ਅੱਗੇ ਆ। ਉਸ ਜਗ੍ਹਾ ਤੋਂ ਗੁਰਮੁਖੋ ਦਰਬਾਰ ਸਾਹਿਬ ਅੰਮ੍ਰਿਤਸਰ, ਜਿੱਥੇ ਇਹ ਜੰਗ ਹੋਇਆ ਨਾ ਚੱਬੇ ਦੀ ਧਰਤੀ ਤੇ, ਉੱਥੋਂ ਤਿੰਨ ਚਾਰ ਕਿਲੋਮੀਟਰ ਅੱਗੇ ਆ ਦਰਬਾਰ ਸਾਹਿਬ। ਤੇ ਜਦੋਂ ਹੋਣੀ ਨੇ ਇਹ ਮਿਹਣਾ ਮਾਰਿਆ ਨਾ ਕਿ ਤੂੰ ਤਾਂ ਕਹਿੰਦਾ ਸੀ ਮੈਂ ਉਨੀ ਦੇਰ ਤੱਕ ਸ਼ਹੀਦੀ ਪ੍ਰਾਪਤ ਨਹੀਂ ਕਰਨੀ ਜਿੰਨੀ ਦੇਰ ਤੱਕ ਦਰਬਾਰ ਸਾਹਿਬ ਨੂੰ ਆਜ਼ਾਦ ਨਾ ਕਰਾਇਆ, ਤੇ ਦਰਬਾਰ ਸਾਹਿਬ ਤਾਂ ਹਾਲੇ ਅੱਗੇ ਆ ਤੇ ਪਹਿਲਾਂ ਹੀ ਸ਼ਹੀਦੀ ਪ੍ਰਾਪਤ ਕਰ ਗਿਆ। ਤੇ ਗੁਰਮੁਖੋ ਇਤਿਹਾਸ ਤੋਂ ਹੀ ਬੜੀ ਵਾਰ ਸੁਣਿਆ ਹੈ, ਤਾਂ ਹੀ ਬਾਬਾ ਦੀਪ ਸਿੰਘ ਜੀ ਨੂੰ ਅਨੋਖੇ ਸ਼ਹੀਦ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਅਨੋਖੇ ਢੰਗ ਦੇ ਨਾਲ ਕੀਤੀ ਹੈ। ਵੇਖੋ, ਇਹ ਕਦੀ ਹੋ ਸਕਦਾ ਵੀ ਕਿਸੇ ਬੰਦੇ ਦਾ ਸਿਰ ਧੜ ਦੇ ਨਾਲੋਂ ਅਲੱਗਾ ਹੋ ਜਾਵੇ ਤੇ ਫਿਰ ਵੀ ਉਹ ਉੱਠ ਕੇ ਮੈਦਾਨੇ ਜੰਗ ਦੇ ਵਿੱਚ ਲੜਨ ਲੱਗ ਪਵੇ। ਇਹ ਬਾਬਾ ਦੀਪ ਸਿੰਘ ਜੀ ਦੇ ਗੁਰਮੁਖੋ ਹਿੱਸੇ ਦੇ ਵਿੱਚ ਆਇਆ। ਔਰ ਜਦੋਂ ਹੋਣੀ ਨੇ ਮਿਹਣਾ ਮਾਰਿਆ ਨਾ ਕਿ ਦਰਬਾਰ ਸਾਹਿਬ ਤਾਂ ਬੜੀ ਦੂਰ ਹੈ, ਤੂੰ ਤਾਂ ਬੜੀਆਂ ਡੀਂਗਾਂ ਮਾਰਦਾ ਸੀ। ਹੋਣੀ ਕਹਿੰਦੀ ਮੈਂ ਬਹੁਤ ਬਲਵਾਨ ਹੈ, ਮੈਂ ਕਿਸੇ ਨੂੰ ਕਿਸੇ ਦੀ ਅਰਦਾਸ ਪੂਰੀ ਨਹੀਂ ਹੋਣ ਦੇਣੀ, ਮੇਰੇ ਨਾਲੋਂ ਕੋਈ ਬਲਵਾਨ ਨਹੀਂ ਹੈਗਾ। ਤੇ ਬਾਬਾ ਦੀਪ ਸਿੰਘ ਜੀ ਫਿਰ ਗੁਰਮੁਖੋ ਬੋਲੇ, ਕਹਿੰਦੇ ਜੇ ਤੂੰ ਬਲਵਾਨ ਹੈ ਨਾ ਤੇ ਮੈਂ ਵੀ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਹਾਂ, ਮੈਂ ਤੇਰੇ ਨਾਲੋਂ ਵੀ ਬਲਵਾਨ ਹਾਂ। ਤੇ ਗੁਰਮੁਖੋ ਇਤਿਹਾਸਕਾਰ ਲਿਖਦੇ ਵੀ ਬਾਬਾ ਦੀਪ ਸਿੰਘ ਜੀ ਨੇ ਨਾ ਫਿਰ ਆਪਣਾ ਵੱਢਿਆ ਹੋਇਆ ਸਿਰ ਖੱਬੇ ਹੱਥ ਦੀ ਤਲੀ ਦੇ ਉੱਤੇ ਰੱਖਿਆ ਤੇ ਸੱਜੇ ਹੱਥ ਦੇ ਨਾਲ ਖੰਡਾ, ਜਿਹੜਾ ਬਾਈ ਸੇਰ ਦਾ ਖੰਡਾ ਸੀ ਨਾ ਗੁਰਮੁਖੋ, ਉਹ ਫਿਰ ਹੱਥ ਦੇ ਵਿੱਚ ਫੜਿਆ ਤੇ ਗੁਰਮੁਖੋ ਚੱਬੇ ਦੀ ਧਰਤੀ ਦੇ ਉੱਤੇ ਫਿਰ ਬਾਬਾ ਦੀਪ ਸਿੰਘ ਜੀ ਨੇ ਵੱਢੇ ਹੋਏ ਸੀਸ ਦੇ ਬਾਵਜੂਦ ਵੀ ਦੁਸ਼ਮਣਾਂ ਦੇ ਆਹੂ ਲਾ ਤੇ ਆਹੂ ਲਾ ਤੇ। ਤੇ ਜਦੋਂ ਗੁਰਮੁਖੋ ਪਤਾ ਲੱਗਿਆ ਨਾ ਅਬਦਾਲੀ ਦੀਆਂ ਫੌਜਾਂ ਨੂੰ ਵੀ ਬਾਬਾ ਦੀਪ ਸਿੰਘ ਜੀ ਤਾਂ ਵੱਢੇ ਹੋਏ ਸਿਰ ਤੋਂ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰੀ ਜਾਂਦਾ, ਬਹੁਤ ਜ਼ਿਆਦਾ ਮੌਤ ਦੇ ਘਾਟ ਸਾਡੀਆਂ ਫੌਜਾਂ ਨੂੰ ਉਤਾਰੀ ਜਾਂਦਾ। ਤੇ ਗੁਰਮੁਖੋ ਫਿਰ ਫੌਜਾਂ ਜਿਹੜੀਆਂ ਨਾ ਦੌੜਦੀਆਂ ਸ਼ੁਰੂ ਹੋ ਗਈਆਂ ਵੀ ਇਹ ਸਿੱਖ ਜਿਹੜੇ ਆ ਕਿਹੜੀ ਮਿੱਟੀ ਦੇ ਬਣੇ ਆ, ਸਿਰ ਵੀ ਕੱਟੇ ਗਏ ਆ, ਦੁਬਾਰਾ ਫਿਰ ਉੱਠ ਕੇ ਲੜੀ ਜਾਂਦੇ ਆ। ਔਰ ਗੁਰਮੁਖੋ ਬਾਬਾ ਦੀਪ ਸਿੰਘ ਜੀ ਨੇ ਨਾ ਫਿਰ ਇੱਥੋਂ ਇਹਨਾਂ ਜ਼ਾਲਮਾਂ ਦਾ ਨਾਸ ਕਰਕੇ ਦਰਬਾਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਬਾਬਾ ਦੀਪ ਸਿੰਘ। ਔਰ ਪਰਕਰਮਾ ਦੇ ਵਿੱਚ ਜਿੱਥੇ ਆਪ ਜੀ ਨੇ ਦਰਸ਼ਨ ਕੀਤੇ, ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਸ਼ਹੀਦ ਗੰਜ, ਉਸ ਅਸਥਾਨ ਤੇ ਜਾ ਕੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆ ਮੇਰੇ ਸੀਸ ਦੀ ਜਿਹੜੀ ਭੇਟਾ ਏ ਇਹ ਪ੍ਰਵਾਨ ਕਰਿਆ ਜੇ। ਔਰ ਗੁਰਮੁਖੋ, ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਨਾ ਬਿਨਾਂ ਸੀਸ ਤੋਂ, ਸੀਸ ਵੱਢੇ ਤੋਂ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਦਰਬਾਰ ਸਾਹਿਬ ਦਰਬਾਰ ਸਾਹਿਬ ਪਹੁੰਚੇ ਤੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਇਆ ਮੁਗਲਾਂ ਦੀਆਂ ਫੌਜਾਂ ਤੋਂ ਔਰ ਸ਼ਹੀਦੀ ਪ੍ਰਾਪਤ ਕਰ ਗਏ। ਤੇ ਗੁਰਮੁਖੋ, ਦੋ ਸਥਾਨ ਬਾਬਾ ਜੀ ਦੀ ਯਾਦ ਦੇ ਵਿੱਚ, ਹੋਰ ਵੀ ਬੇਅੰਤ ਸਥਾਨ ਨੇ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਦੋ ਸਥਾਨ ਬਾਬਾ ਜੀ ਦੀ ਯਾਦ ਵਿੱਚ ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ, ਜੋ ਆਪਾਂ ਦਰਬਾਰ ਸਾਹਿਬ ਜਾਂਦੇ ਤੇ ਰਾਹ ਦੇ ਵਿੱਚ ਆਉਂਦਾ ਹੈ ਦਰਬਾਰ ਅੰਮ੍ਰਿਤਸਰ ਦੇ ਵਿੱਚ। ਔਰ ਦੂਜਾ ਸਥਾਨ ਬਾਬਾ ਜੀ ਦਾ ਜਿੱਥੇ ਬਾਬਾ ਜੀ ਨੇ ਜਾ ਕੇ ਆਪਣਾ ਸੀਸ ਭੇਟ ਕੀਤਾ ਪਰਕਰਮਾ ਦੇ ਵਿੱਚ, ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ। ਇਸ ਤਰ੍ਹਾਂ ਗੁਰਮੁਖੋ ਬਾਬਾ ਦੀਪ ਸਿੰਘ ਜੀ ਨੇ ਨਾ ਮਹਾਨ ਕੁਰਬਾਨੀ ਕੀਤੀ ਕੌਮ ਦੀ ਖਾਤਰ, ਧਰਮ ਦੀ ਖਾਤਰ, ਕਿਉਂਕਿ ਜਿਹੜਾ ਗੁਰੂ ਕਾ ਸਿੱਖ ਹੈ ਨਾ ਗੁਰਮੁਖੋ, ਉਹ ਆਪਣੇ ਗੁਰੂ ਦੀ ਨਿਰਾਦਰੀ ਨਹੀਂ ਦੇਖ ਸਕਦਾ, ਬੇਅਦਬੀ ਨਹੀਂ ਸਹਾਰ ਸਕਦਾ। ਤੇ ਜਿਹੜੇ ਜਿਹਦੇ ਅੱਖਾਂ ਦੇ ਸਾਹਮਣੇ ਗੁਰੂ ਦੀ ਬੇਅਦਬੀ ਹੋਈ ਜਾਂਦੀ ਹੈ, ਗੁਰੂ ਦਾ ਨਿਰਾਦਰ ਹੋਈ ਜਾਂਦਾ ਹੈ, ਉਹ ਗੁਰੂ ਦਾ ਸਿੱਖ ਹੀ ਨਹੀਂ ਹੋ ਸਕਦਾ। ਇਸ ਵਾਸਤੇ ਬਾਬਾ ਦੀਪ ਸਿੰਘ ਜੀ ਨੇ ਇਹ ਅਨੋਖੀ ਸ਼ਹੀਦੀ ਪ੍ਰਾਪਤ ਕੀਤੀ ਗੁਰਮੁਖੋ, ਔਰ ਜ਼ਾਲਮਾਂ ਦੇ ਆਹੂ ਲਾਹ ਦਿੱਤੇ ਤੇ ਜਿੱਤ ਪ੍ਰਾਪਤ ਕੀਤੀ, ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਵਾਇਆ। ਅੱਜ ਆਪਾਂ ਉਹਨਾਂ ਦਾ ਪਾਵਨ ਤੇ ਪਵਿੱਤਰ ਜਨਮ ਦਿਹਾੜਾ ਜਿਹੜਾ ਹੈ ਉਹ ਗੁਰੂ ਦੀ ਗੋਦ ਵਿੱਚ ਬੈਠ ਕੇ ਮਨਾ ਰਹੇ ਹਾਂ। ਸੋ ਆਪਣੇ ਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਦਇਆ ਕਰਨ, ਆਪਾਂ ਵੀ ਸਿੱਖੀ ਦੇ ਵਿੱਚ ਪਰਪੱਕ ਹੋ ਕੇ ਗੁਰੂ ਦੇ ਦਰ ਦੀ ਸੇਵਾ ਕਰ ਸਕੀਏ, ਕਿਉਂਕਿ ਆਪਾਂ ਬਾਬਾ ਦੀਪ ਸਿੰਘ ਵਰਗੇ ਤਾਂ ਨਹੀਂ ਬਣ ਸਕਦੇ, ਪਰ ਉਹਨਾਂ ਦੇ ਜੀਵਨ ਚੋਂ ਪ੍ਰੇਰਨਾ ਜ਼ਰੂਰ ਲੈ ਸਕਦੇ ਹਾਂ ਔਰ ਪ੍ਰੇਰਨਾ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਜ਼ਰੂਰ ਸਕਦੇ ਹਾਂ ਔਰ ਗੁਰੂ ਦੇ ਲੇਖੇ ਵਿੱਚ ਲਾ ਸਕਦੇ ਹਾਂ। ਇਸ ਵਾਸਤੇ ਇਹ ਜਿਹੜੇ ਪਾਵਨ ਪਵਿੱਤਰ ਦਿਹਾੜੇ ਨੇ, ਇਹ ਮਨਾਉਣ ਦਾ ਆਪਾਂ ਨੂੰ ਲਾਭ ਤਾਂ ਹੀ ਹੈ ਵੀ ਜੇ ਇਹਨਾਂ ਦਿਹਾੜਿਆਂ ਤੋਂ ਆਪਾਂ ਕੁਝ ਨਾ ਕੁਝ ਸਿੱਖ ਕੇ ਜਾਈਏ। ਗੁਰਮੁਖੋ, ਵੀ ਇੱਕ ਤਾਂ ਬਾਬਾ ਜੀ ਦੇ ਜੀਵਨ ਵਿੱਚੋਂ ਇਹ ਆਪਾਂ ਨੂੰ ਸਿੱਖਣ ਨੂੰ ਮਿਲਦਾ ਕਿ ਜਿੰਨੀ ਆਪਾਂ ਬੰਦਗੀ ਵੱਧ ਤੋਂ ਵੱਧ ਕਰਾਂਗੇ, ਜਿੰਨਾ ਵੱਧ ਤੋਂ ਵੱਧ ਨਾਮ ਜਪਾਂਗੇ, ਓਨਾ ਹੀ ਇਹ ਗੁਰਮੁਖੋ ਆਤਮਾ ਜਿਹੜੀ ਬਲਵਾਨ ਹੋਵੇਗੀ।
ਔਰ ਸੱਚ ਦੇ ਉੱਤੇ ਪਹਿਰਾ ਦੇਵਾਂਗੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਔਰ ਧਰਮ ਦੀ ਖਾਤਰ, ਕੌਮ ਦੀ ਖਾਤਰ, ਦੇਸ਼ ਦੀ ਖਾਤਰ ਫਿਰ ਗੁਰਮੁਖੋ ਅੰਦਰ ਜਿਹੜੀ ਹੈ ਪ੍ਰੇਰਨਾ ਮਿਲਦੀ ਹੈ ਜਦੋਂ ਆਪਾਂ ਬੰਦਗੀ ਦੇ ਨਾਲ ਜੁੜਦੇ ਹਾਂ, ਨਾਮ ਦੇ ਨਾਲ ਜੁੜਦੇ ਹਾਂ। ਬਾਬਾ ਜੀ ਦੀ ਬੰਦਗੀ ਬਹੁਤ ਜ਼ਿਆਦਾ ਸੀ ਗੁਰਮੁਖੋ। ਬੇਅੰਤ ਗੁਰਬਾਣੀ ਦਾ ਜਾਪ ਕਰਨਾ, ਬੇਅੰਤ ਗੁਰਬਾਣੀ ਪੜ੍ਹਨੀ, ਉਹਨੂੰ ਸਮਝਣਾ, ਉਹਨੂੰ ਆਪਣੇ ਹਿਰਦੇ ਵਿੱਚ ਵਸਾਉਣਾ। ਤਾਂ ਹੀ ਗੁਰਮੁਖੋ ਬਾਬਾ ਜੀ ਨੇ ਏਡੇ ਵੱਡੇ ਇਹ ਕਾਰਨਾਮੇ ਕੀਤੇ ਨੇ। ਔਰ ਉਸ ਮਹਾਨ ਆਤਮਾ, ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ ਪਾਵਨ ਤੇ ਪਵਿੱਤਰ ਜਨਮ ਦਿਹਾੜਾ ਹੈ। ਉਹਨਾਂ ਦੇ ਜੀਵਨ ਦੇ ਵਿੱਚੋਂ ਆਪਾਂ ਕੁਝ ਇਤਿਹਾਸ ਜਿਹੜਾ ਸਰਵਣ ਕੀਤਾ ਹੈ। ਬਾਬਾ ਦੀਪ ਸਿੰਘ ਜੀ ਵੀ ਆਪਣੇ ਤੇ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਤੇ ਕਿਰਪਾ ਕਰਨ, ਆਪਾਂ ਨੂੰ ਵੀ ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਉਹਨਾਂ ਦੇ ਜੀਵਨ ਵਿੱਚੋਂ ਕੁਝ ਨਾ ਕੁਝ ਸਿੱਖ ਕੇ ਆਪਾਂ ਵੀ ਆਪਣੇ ਜੀਵਨ ਨੂੰ ਸਫਲ ਬਣਾਈਏ।